ਮੇਰੇ ਬਹੁਤ ਹੀ ਸਤਿਕਾਰਯੋਗ ਭੈਣੋ ਭਰਾਵੋ, ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਆਗੂ ਸਾਹਿਬਾਨ, ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ, ਧਾਰਮਿਕ, ਸਮਾਜਿਕ ਸਾਰੇ ਹੀ ਜਿੰਨੇ ਵੀ ਅੱਜ ਬੜਾ ਭਰਵਾਂ ਇਕੱਠ ਹੈ, ਦਿਲ ਦੀ ਗਹਿਰਾਈ ਤੋਂ ਮੈਂ ਤੁਹਾਡਾ ਧੰਨਵਾਦ ਕਰਦਾ। ਰਾਜਨੀਤਿਕ ਜੀਵਨ ਦੇ ਵਿੱਚ ਜਦੋਂ ਤੋਂ ਵੱਡੇ ਹੋਏ ਆ, ਰੈਲੀਆਂ ਵੀ ਕੀਤੀਆਂ, ਧਰਨੇ ਵੀ ਦਿੱਤੇ ਆ, ਪਰ ਸਾਡੀ ਬਦਕਿਸਮਤੀ ਹੈ ਕਿ ਪਹਿਲੀ ਵਾਰ ਸਾਡੇ ਬੱਚਿਆਂ ਨੂੰ ਇਨਸਾਫ ਦੇਣ ਵਾਸਤੇ ਸਾਨੂੰ ਇਹ ਸੜਕਾਂ ਤੇ ਧਰਨੇ ਦੇਣੇ ਪੈ ਰਹੇ ਆ। 7 ਮਈ ਤੋਂ ਲੈ ਕੇ 7 ਜੂਨ, ਪੂਰਾ ਅੱਜ ਇੱਕ ਮਹੀਨਾ ਸਾਡੇ ਬੱਚਿਆਂ ਨੂੰ ਪਰਮਾਤਮਾ ਦੇ ਚਰਨਾਂ 'ਚ ਗਿਆਂ ਨੂੰ ਹੋ ਗਏ ਆ। ਅੰਨ੍ਹੀ ਬੋਲੀ ਸਰਕਾਰ ਹੈ, ਪ੍ਰਸ਼ਾਸਨ ਦੀ ਕੋਈ ਕਿਸੇ ਤਰ੍ਹਾਂ ਦੀ ਕੋਈ ਧਿਆਨ ਨਹੀਂ ਹੈਗਾ। ਪਹਿਲਾਂ ਵੀ ਧਰਨਾ ਦਿੱਤਾ, ਨਿਰਵਿਘਨ ਸਮਾਣੇ ਦੇ ਵਿੱਚ ਧਰਨਾ ਹੈ। ਪੰਜਾਬ ਦਾ ਸਭ ਤੋਂ ਵੱਡਾ ਕੈਂਡਲ ਮਾਰਚ ਸਮਾਣੇ 'ਚ ਹੋਇਆ, ਬਸ ਇਸ ਸਰਕਾਰ ਤੇ ਕੋਈ ਜ਼ਿਆਦਾ ਅਸਰ ਨਹੀਂ ਹੋਇਆ। ਤਾਂ ਪਿੱਛੇ ਜਿਹੜਾ ਧਰਨਾ ਦਿੱਤਾ ਸੀ ਅਸੀਂ ਪੁਲ ਦੇ ਉੱਪਰ, ਮੈਂ ਦੇਖ ਰਿਹਾ ਕਾਫੀ ਪਰੇਸ਼ਾਨੀ ਹੈ, ਟੈਂਟ ਘੱਟ ਹੈ, ਇਸ ਵਾਸਤੇ ਮਾਫੀ ਮੰਗਦੇ ਆ, ਕਿਉਂਕਿ ਜਿਹੜਾ ਟੈਂਟ ਵਾਲਾ ਹੈ ਉਹਨੂੰ ਪੁਲਿਸ ਦੀ ਇੰਸਟਰਕਸ਼ਨ ਆ ਗਈ ਹੈ ਕਿ ਤੂੰ ਸੜਕ ਦੇ ਵਿੱਚ ਗਲੀ ਨਹੀਂ ਕੱਢਣੀ, ਸੂਆ ਨਹੀਂ ਲਾਣਾ, ਤੇ ਜੇ ਲਾਏਗਾ ਪਰਚਾ ਹੋਊਗਾ। ਉਹਦੇ ਕੋਲ ਜਿੰਨਾ ਸਮਾਨ ਸੀ ਉਹਨੇ ਲਾਤਾ, ਦੂਸਰਾ ਮੰਗਵਾ ਰਹੇ। ਪਿੱਛੇ ਵੀ ਧਰਨਾ ਲਾਇਆ ਸੀ, ਉਦੋਂ ਅਸੀਂ ਸਾਰਾ ਦਿਨ ਧੁੱਪ 'ਚ ਹੀ ਬੈਠੇ ਰਹੇ। ਤਾਂ ਸ਼ੁਕਰ ਮਨਾਈਏ, ਚਲੋ ਇੰਨਾ ਕੁ ਇੰਤਜ਼ਾਮ ਹੋ ਗਿਆ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੇ ਅੱਜ ਤੁਸੀਂ ਇਕੱਠੇ ਹੋਏ ਹੋ, ਸਾਰਾ ਸਮਾਣਾ ਇਕੱਠਾ ਹੋਇਆ, ਸਾਡੀ ਮਾੜੀ ਮੋਟੀ ਗੱਲਬਾਤ ਸੁਣਨੀ ਸ਼ੁਰੂ ਹੋਈ ਹੈ। ਅਸੀਂ ਕੱਲ੍ਹ ਹੀ ਅਨਾਉਂਸ ਕੀਤਾ ਕਿ ਅਸੀਂ ਵੱਡਾ ਧਰਨਾ ਦੇਵਾਂਗੇ। ਸਾਰਾ ਸਮਾਣਾ ਸਮਾਣਾ ਸੜਕ ਦੇ ਪੁਲ ਦੇ ਉੱਪਰ ਇਕੱਠਾ ਹੋ ਰਿਹਾ। ਜਦੋਂ ਤੋਂ ਇਹ ਅਨਾਉਂਸਮੈਂਟ ਹੋਈ ਹੈ, ਐਡਮਿਨਿਸਟ੍ਰੇਸ਼ਨ, ਸਰਕਾਰ ਹਰਕਤ ਦੇ ਵਿੱਚ ਆ ਗਈ ਹੈ। ਔਰ ਪਹਿਲੀ ਵਾਰ ਹੋਇਆ ਕਿ ਇੱਕ ਮਹੀਨੇ ਦੇ ਵਿੱਚ ਸਾਡੇ ਨਾਲ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਸੀ। ਡਿਪਟੀ ਕਮਿਸ਼ਨਰ ਪਟਿਆਲਾ ਮਹੀਨੇ ਬਾਅਦ ਸਮਾਣੇ।